ਵਾਹਿਗੁਰੂ ਸਾਹਿਬ ਜੀ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ। ਸੰਤ ਕੇ ਦੋਖੀ ਕੋ ਡਾਨ ਲਾਗੈ, ਸੰਤ ਕੇ ਦੋਖੀ ਕੋ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਬਿਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੁਖ ਨਾ ਸੁਖ ਤੇ ਟਰੈ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਸਤਿਗੁਰੂ ਸ਼ਹਿਨਸ਼ਾਹ ਮਿਹਰਾਂ ਦੇ ਮਾਲਕ, ਕਿਰਪਾ ਦੇ ਦਾਤੇ, ਰੱਬੀ ਗੁਣਾਂ ਦੇ ਭਰਪੂਰ ਖਜ਼ਾਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਪਾਸ ਸੀਸ ਝੁਕਾਈਏ, ਦੋਵੇਂ ਹੱਥ ਜੋੜੀਏ, ਫਤਿਹ ਦੇ ਨਾਲ ਲਵਾਓ ਜੀ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ ਹੈ ਵੀ ਜਿਹੜੀ ਪਾਤਸ਼ਾਹ ਜੀ ਨੇ ਇਲਾਹੀ ਬਾਣੀ ਸਾਨੂੰ ਬਖਸ਼ੀ ਹੈ, ਜਿਸ ਬਾਣੀ ਨੂੰ ਸੁਣ ਕੇ, ਪੜ੍ਹ ਕੇ ਅਤੇ ਵਿਚਾਰ ਕੇ ਅਸੀਂ ਸਦਾ ਸਦਾ ਦੇ ਲਈ ਅਕਾਲ ਪੁਰਖ ਪਰਮਾਤਮਾ ਦੀਆਂ ਰੱਬੀ ਰਹਿਮਤਾਂ, ਰੱਬੀ ਬਖਸ਼ਿਸ਼ਾਂ ਔਰ ਪਰਮਾਤਮਾ ਦੇ ਜਿਹੜੇ ਰੱਬੀ ਗੁਣਾਂ ਦੇ ਭਰਪੂਰ ਖਜ਼ਾਨੇ ਹਨ, ਉਹਨਾਂ ਦਾ ਲਾਹਾ ਪ੍ਰਾਪਤ ਕਰ ਲੈਂਦੇ ਹਾਂ। ਕਈ ਵਾਰੀ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਦੇ ਵਿੱਚ ਬੜਾ ਹੰਕਾਰ ਜਾਂਦਾ ਹੈ ਔਰ ਦੁਨੀਆ ਦੇ ਵਿੱਚ ਐਸਾ ਉਹਨੂੰ ਹੰਕਾਰ ਆਪਣੇ ਕਲਾਵੇ ਦੇ ਵਿੱਚ ਲੈਂਦਾ ਹੈ ਕਿ ਬੰਦੇ ਨੂੰ ਸਹੀ ਮਾਇਨੇ ਦੇ ਵਿੱਚ ਆਪਣੀ ਜ਼ਿੰਦਗੀ ਦਾ ਅਸਲ ਮਕਸਦ ਜਿਹੜਾ ਹੈ ਉਹ ਵੀ ਭੁੱਲ ਜਾਂਦਾ। ਪਰ ਗੁਰੂ ਪਾਤਸ਼ਾਹ ਜੀ ਨੇ ਰਹਿਮਤਾਂ ਦੇ ਮੀਂਹ ਵਰਸਾਉਂਦਿਆਂ ਹੋਇਆਂ ਇਲਾਹੀ ਬਾਣੀ ਦੇ ਰਾਹੀਂ ਸਾਨੂੰ ਸੱਚ ਵਿੱਚ ਸੱਚ ਦਾ ਗਿਆਨ ਦੇ ਕੇ ਮਹਾਰਾਜ ਨੇ ਸਾਡੇ ਬੜੇ ਭਰਮ, ਬੜੇ ਜਿਹੜੇ ਮਨ ਦੇ ਵਹਿਮ ਹਨ ਉਹ ਤੋੜੇ ਹਨ। ਸੋ ਆਓ ਮਹਾਰਾਜ ਪਾਤਸ਼ਾਹ ਜੀ ਦੇ ਕੋਲੋਂ ਪਹਿਲੋਂ ਤੇ ਆਸ਼ੀਰਵਾਦ ਲਈਏ, ਸਤਿਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਕਰੀਏ ਤੇ ਸਤਿਗੁਰੂ ਜੀ ਦੇ ਚਰਨਾਂ 'ਚ ਲਵਾਈਏ ਹਾਜ਼ਰੀਆਂ। ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਨੇ ਜਿਹੜਾ ਕਿਰਪਾ ਦਾ ਸਾਗਰ ਅੱਜ ਬਖਸ਼ਿਆ ਹੈ, ਸਤਿਗੁਰੂ ਨੇ ਕਿਰਪਾ ਕੀਤੀ ਵੀ ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ। ਅਪਵਿੱਤਰਤਾ ਜਿਹੜੀ ਹੁੰਦੀ ਹੈ ਨਾ, ਉਸ ਚੀਜ਼ ਤੋਂ ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਵੀ ਜੇ ਕੋਈ ਅਪਵਿੱਤਰ ਹੋਵੇ ਤੇ ਉਸ ਚੀਜ਼ ਨੂੰ ਪਵਿੱਤਰ ਕਰ ਲੈਣਾ ਚਾਹੀਦਾ। ਹੁਣ ਸਾਡਾ ਮਨ ਕਈ ਵਾਰੀ ਅਪਵਿੱਤਰ ਹੋ ਜਾਂਦਾ ਹੈ। ਅਪਵਿੱਤਰ ਤੋਂ ਭਾਵ ਹੈ ਕਿ ਬੁਰੇ ਖਿਆਲ ਹੋਣੇ ਮਨ ਦੇ ਵਿੱਚ, ਮਾੜੇ ਵਿਚਾਰ ਭਾਰੂ ਹੋ ਜਾਣੇ ਤੇ ਸੱਚ ਦਾ ਜਿਹੜਾ ਰਸਤਾ ਹੈ ਉਹਦਾ ਤਿਆਗ ਕਰ ਦੇਣਾ। ਪਾਤਸ਼ਾਹ ਜੀ ਨੇ ਕਿਹਾ ਵੀ ਸੰਤ ਕਾ ਦੋਖੀ ਸਦਾ ਅਪਵਿੱਤ। ਗੁਰੂ ਦਾ ਜਿਹੜਾ ਦੋਖੀ ਹੈ, ਗੁਰੂ ਪਾਤਸ਼ਾਹ ਦੇ ਚਰਨਾਂ ਤੋਂ ਜਿਹੜਾ ਟੁੱਟਿਆ ਹੋਇਆ ਇਨਸਾਨ ਹੈ ਨਾ, ਉਹ ਸਦਾ ਵਿਕਾਰ ਕਮਾਉਂਦਾ ਹੈ, ਸਦਾ ਮਾੜੇ ਕਰਮ ਕਰਦਾ ਹੈ। ਉਹ ਕਦੇ ਗੁਰੂ ਦੀਆਂ ਖੁਸ਼ੀਆਂ ਨਹੀਂ ਹਾਸਲ ਕਰ ਸਕਦਾ। ਸਗੋਂ ਸਤਿਗੁਰੂ ਪਾਤਸ਼ਾਹ ਜੀ ਨੂੰ ਪਿੱਠ ਵਿਖਾ ਕੇ, ਗੁਰੂ ਪਾਤਸ਼ਾਹ ਜੀ ਦੇ ਨਾਲ ਵਿਸ਼ਵਾਸਘਾਤ ਕਰਕੇ ਸਤਿਗੁਰੂ ਤੋਂ ਖੁਸ਼ੀਆਂ ਲੈਣ ਦੀ ਬਜਾਏ ਦਿਨੋਂ ਦਿਨ ਗੁਰੂ ਦੇ ਚਰਨਾਂ ਤੋਂ ਦੂਰ ਹੋ ਕੇ ਆਪਣੀ ਜ਼ਿੰਦਗੀ ਨੂੰ ਖੁਆਰ ਕਰਦਾ ਪਿਆ। ਮਹਾਰਾਜ ਨੇ ਕਿਹਾ ਸਪਸ਼ਟ ਲਫ਼ਜ਼ਾਂ ਵਿੱਚ, ਸੰਤ ਕਾ ਦੋਖੀ ਸਦਾ ਅਪਵਿੱਤ। ਅਪਵਿੱਤਰ ਤੋਂ ਭਾਵ ਹੈ ਮਲੀਨ ਹੋਣਾ, ਤੇ ਜੇ ਪਵਿੱਤਰ ਹੋਣਾ ਹੈ ਤੇ ਉਹਦੇ ਵਾਸਤੇ ਸਾਨੂੰ ਗੁਰਬਾਣੀ ਦੇ ਨਾਲ ਸਾਂਝ ਪਾਉਣੀ ਪਵੇਗੀ, ਗੁਰਬਾਣੀ ਪੜ੍ਹਨੀ ਪਵੇਗੀ। ਗੁਰਬਾਣੀ ਪੜ੍ਹ ਕੇ ਮਨ ਦੀ ਵਿਚਾਰਧਾਰਾ ਜਿਹੜੀ ਹੈ ਉਹ ਵਿਚਾਰਧਾਰਾ ਨੂੰ ਕਾਇਮ ਰੱਖਣਾ ਪਵੇਗਾ। ਸਿੱਖ ਇਤਿਹਾਸ ਦੀ ਇੱਕ ਅਹਿਮ ਘਟਨਾ ਜਿਹੜੀ ਹੈ, ਜਿਹਦੇ ਬਾਰੇ ਵਿੱਚ ਮੈਂ ਸੰਖੇਪ ਜਿਹੇ ਰੂਪ ਵਿੱਚ ਆਪ ਜੀ ਦੇ ਨਾਲ ਝਾਤ ਪਾਉਣੀ ਹੈ। ਸਿੱਖ ਕੌਮ ਦੇ ਮਹਾਨ ਜਰਨੈਲ ਹਨ ਸਰਦਾਰ ਹਰੀ ਸਿੰਘ ਨਲਵਾ ਜੀ। ਸਰਦਾਰ ਹਰੀ ਸਿੰਘ ਨਲਵਾ ਨੂੰ ਬੀਬੀ ਬਾਨੋ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਵਰਗਾ ਪੁੱਤਰ ਚਾਹੀਦਾ, ਸਿਰਫ ਸੇਮ ਤੁਹਾਡੇ ਵਰਗਾ, ਤੁਹਾਡੇ ਤੋਂ ਇਲਾਵਾ ਜਾਂ ਤੁਹਾਡੇ ਤੋਂ ਵੱਖਰਾ ਨਹੀਂ ਚਾਹੀਦਾ। ਆਪਣੇ ਭਰਾ ਨਾਲ ਵਾਅਦਾ ਕਰ ਲਿਆ ਬੀਬੀ ਬਾਨੋ ਨੇ ਕਿ ਬੇਫਿਕਰਾ ਹੋ ਕੇ ਰਹਿ, ਮੈਂ ਤੈਨੂੰ ਤੇਰਾ ਖੁੱਸਿਆ ਹੋਇਆ ਜਿਹੜਾ ਰਾਜ ਭਾਗ ਹੈ ਵਾਪਸ ਦਵਾਵਾਂਗੀ, ਟੈਨਸ਼ਨ ਨਾ ਲੈ ਤੂੰ ਕਿਸੇ ਤਰ੍ਹਾਂ। ਤੇ ਸਰਦਾਰ ਹਰੀ ਸਿੰਘ ਨਲਵਾ ਹੋਣੀ ਵੇਖੋ ਕਿੱਡੇ ਕਿਰਦਾਰ ਦੇ ਉੱਚੇ ਤੇ ਸੁੱਚੇ ਨੇ। ਕਿਰਦਾਰ ਦੇ ਉੱਚੇ ਹੋਣ ਕਰਕੇ ਤਾਂ ਉਹਨਾਂ ਨੂੰ ਆਸਟ੍ਰੇਲੀਆ ਦੇ ਮੈਗਜ਼ੀਨ ਜਿਹੜੇ ਹਨ ਉਹਨਾਂ ਨੇ ਟੌਪ 10 ਤੋਂ ਨੰਬਰ 1 ਤੇ ਲਿਆ ਕੇ ਰੱਖਿਆ। 10 ਜਰਨੈਲਾਂ ਦੀ ਉਹਨਾਂ ਨੇ ਗੱਲ ਕੀਤੀ ਔਰ ਜਿਹਦੇ ਵਿੱਚੋਂ ਨੰਬਰ 1 ਤੇ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਲੈ ਕੇ ਆਂਦਾ। ਵੈਸੇ ਵੀ ਸਰਦਾਰ ਹਰੀ ਸਿੰਘ ਨਲਵਾ ਨੰਬਰ 1 ਤੇ ਆਉਣ ਦੀ ਸਮਰੱਥਾ ਰੱਖਦੇ ਹਨ, ਕਿਉਂਕਿ ਕਿਰਦਾਰ ਦੇ ਨਾਲ ਨਾਲ ਹੌਸਲਾ ਵੀ ਬੜਾ ਵੱਡਾ ਹੈ। ਹੁਣ ਬੀਬੀ ਬਾਨੋ ਜਿਹੜੀ ਹੈ ਸਰਦਾਰ ਹਰੀ ਸਿੰਘ ਨਲਵਾ ਨੂੰ ਬੇਨਤੀ ਕਰਦੀ ਹੈ, ਬਿਨੈ ਕਰਦੀ ਵੀ ਤੁਹਾਡੇ ਵਰਗਾ ਪੁੱਤਰ ਚਾਹੀਦਾ। ਕਿਰਦਾਰ ਤੋਂ ਡੇਗ ਦੇਣਾ ਚਾਹੁੰਦੀ ਹੈ, ਕਿਰਦਾਰ ਨੂੰ ਗੰਧਲਾ ਕਰ ਦੇਣਾ ਚਾਹੁੰਦੀ ਹੈ। ਸਰਦਾਰ ਹਰੀ ਸਿੰਘ ਨਲਵਾ ਜੀ ਕਹਿਣ ਲੱਗੇ ਵੀ ਠੀਕ ਆ, ਪੁੱਤਰ ਮਿਲ ਜੂਗਾ, ਕੱਲ ਨੂੰ ਆ ਜਿਓ। ਹੁਣ ਅਗਲਾ ਦਿਨ ਹੋਇਆ, ਮਨ ਵਿੱਚ ਬੜੇ ਚਾਅ ਨੇ, ਮਨ ਵਿੱਚ ਬੜੇ ਸੁਪਨੇ ਨੇ ਵੀ ਜਿਸ ਸਰਦਾਰ ਦੀਆਂ ਸਹੁੰਆਂ ਖਾਧੀਆਂ ਜਾਂਦੀਆਂ ਸਨ, ਜਿਸ ਸਰਦਾਰ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸਨ, ਜਿਸ ਸਰਦਾਰ ਦੇ ਬਾਰੇ ਵਿੱਚ ਕਿਹਾ ਜਾਂਦਾ ਵਾ ਵੀ ਪਠਾਣਾਂ ਨੂੰ ਸੁੱਥਣਾਂ ਪਵਾ ਦਿੱਤੀਆਂ, ਤੇ ਉਹ ਸਰਦਾਰ ਨੂੰ ਵੇਖਿਓ ਮੈਂ ਕਿੱਦਾਂ ਕਿਰਦਾਰ ਤੋਂ ਹੌਲਿਆਂ ਕਰ ਦਿੰਦੀ, ਕਿੱਦਾਂ ਉਸ ਸਰਦਾਰ ਦਾ ਕਿਰਦਾਰ ਮੈਂ ਵਿਗਾੜ ਕੇ ਰੱਖ ਦਵਾਂਗੀ ਦੁਨੀਆ ਦੇ ਵਿੱਚ। ਸੁਪਨਾ ਸਜਾ ਲੈਣ ਦਾ ਹੱਕ ਸਾਰਿਆਂ ਨੂੰ, ਪਰ ਸੁਪਨਾ ਪੂਰਾ ਹੋਣਾ ਜਾਂ ਨਾ ਹੋਣਾ ਉਹ ਗੱਲਾਂ ਹਕੀਕਤ ਵਿੱਚ ਬਦਲਣੀਆਂ, ਉਹਨੂੰ ਸਮਾਂ ਲੱਗ ਜਾਂਦਾ। ਹੁਣ ਅਗਲਾ ਦਿਨ ਆਇਆ, ਬੀਬੀ ਬਾਨੋ ਪਹੁੰਚੀ ਤੰਬੂ ਦੇ ਵਿੱਚ ਸਰਦਾਰ ਹਰੀ ਸਿੰਘ ਨਲਵਾ ਜੀ ਦੇ ਪਾਸ, ਤੇ ਬੀਬੀ ਬਾਨੋ ਨੂੰ ਸਰਦਾਰ ਹਰੀ ਸਿੰਘ ਨਲਵਾ ਨੇ ਇੱਥੋਂ ਤੱਕ ਕਿਹਾ ਵੀ ਬੈਠੋ ਇੱਥੇ ਸਾਹਮਣੇ ਬੈਠੋ। ਉਹਨੂੰ ਸਾਹਮਣੇ ਬਿਠਾਇਆ, ਉਹਦੀ ਝੋਲੀ ਦੇ ਵਿੱਚ ਨਾ ਇੱਕ ਚਿੱਟੇ ਰੰਗ ਦਾ ਕੱਪੜਾ ਪਾ ਦਿੱਤਾ, ਚਿੱਟੇ ਰੰਗ ਦਾ ਕੱਪੜਾ ਵਿਛਾਇਆ ਤੇ ਉਹਦੇ ਨਾ ਪੈਰਾਂ ਦੇ ਉੱਤੇ ਉਹਦੀ ਗੋਦ ਵਿੱਚ ਆਪਣਾ ਸਿਰ ਰੱਖ ਕੇ ਸਰਦਾਰ ਹਰੀ ਸਿੰਘ ਨਲਵਾ ਜੀ ਬੈਠੇ ਹਨ ਆਰਾਮ ਕਰਨ ਦੇ। ਕਹਿੰਦੇ ਵੀ ਬੀਬੀ ਬਾਨੋ, ਮੇਰੇ ਵਰਗਾ ਤੇ ਮੈਂ ਹੀ ਇਕੱਲਾ ਹੋ ਸਕਦਾ ਵਾਂ, ਤੇ ਜਾ ਤੇਰਾ ਮੇਰੇ ਨਾਲ ਵਾਅਦਾ ਈ ਵੀ ਮੈਂ ਤੇਰਾ ਅੱਜ ਤੋਂ ਧਰਮ ਦਾ ਪੁੱਤਰ ਬਣਿਆ ਵਾਂ, ਤੇ ਜਦੋਂ ਮਰਜ਼ੀ ਆਪਣੇ ਇਸ ਧਰਮ ਦੇ ਪੁੱਤ ਨੂੰ ਆਵਾਜ਼ ਮਾਰ ਲਈ, ਆਪਣੀ ਜਾਨ ਤੇ ਇਹ ਕੁਰਬਾਨ ਕਰ ਜੂਗਾ। ਪਰ ਬੀਬੀ ਬਾਨੋ, ਤੇਰਾ ਇਹ ਧਰਮ ਦਾ ਬਣਿਆ ਹੋਇਆ ਪੁੱਤਰ ਕਦੀ ਜ਼ੁਬਾਨ ਤੋਂ ਨਹੀਂ ਫਿਰ ਜਾਵੇਗਾ। ਜਿੱਥੇ ਇਹਨੂੰ ਖਿਲਾਰੇਂਗੀ, ਜਿਹੜੀ ਗੱਲ ਇਹਨੂੰ ਕਹਿ ਦੇਂਗੀ, ਤੇਰੇ ਨਾਲ ਵਾਅਦਾ ਰਿਹਾ ਈ ਇਸ ਤੇਰੇ ਧਰਮ ਦੇ ਪੁੱਤਰ ਦਾ ਵੀ ਤੇਰੀ ਕਹੀ ਹੋਈ ਹਰ ਗੱਲ ਉੱਤੇ ਮੈਂ ਫੁੱਲ ਚੜਾਵਾਂਗਾ। ਬੀਬੀ ਬਾਨੋ ਦੀਆਂ ਅੱਖਾਂ ਚੋਂ ਵੀ ਹੰਝੂ ਘਿਰ ਆਏ। ਕਹਿੰਦੀ ਮੈਂ ਸੁਣਿਆ ਹੀ ਸੀ ਵੀ ਸਿੱਖਾਂ ਸਰਦਾਰਾਂ ਤੇ ਜਰਨੈਲ ਬੜੇ ਮਹਾਨ ਨੇ, ਮੈਂ ਸੁਣਿਆ ਹੀ ਸੀ ਹਰੀ ਸਿੰਘ ਨਲਵੇ ਦੇ ਬਾਰੇ ਵਿੱਚ, ਪਰ ਅੱਜ ਤੇ ਮੈਂ ਪ੍ਰਤੱਖ ਰੂਪ ਦੇ ਵਿੱਚ ਹਕੀਕਤ ਤੋਂ ਜਾਣੂ ਹੋ ਗਈ, ਦਰਸ਼ਨ ਕਰ ਲਏ ਹਨ ਉਸ ਹਕੀਕਤ। ਕਹਿੰਦੀ ਜਾ ਹਰੀ ਸਿੰਘ ਨਲਵਾ, ਤੂੰ ਜਿੱਥੇ ਮਰਜ਼ੀ ਚਲਿਆ ਜਾ, ਜੇ ਤੇਰਾ ਇਹੋ ਕਿਰਦਾਰ ਰਿਹਾ ਨਾ ਸੱਚ ਵਿੱਚ, ਤੇਰੇ ਝੰਡੇ ਝੂਲਦੇ ਰਹਿਣਗੇ। ਇਹਨੂੰ ਕਿਹਾ ਜਾਂਦਾ ਪਵਿੱਤਰਤਾ ਮਨ ਦੀ। ਤੇ ਜਿਹੜਾ ਅਪਵਿੱਤਰ ਹੋਵੇਗਾ ਉਹ ਮਾੜੀ ਜਿਹੀ ਗੱਲ ਉੱਤੇ ਆਪਣਾ ਕਿਰਦਾਰ ਗੰਧਲਾ ਕਰ ਲਵੇਗਾ, ਉਹ ਮਾੜੀ ਜਿਹੀ ਗੱਲ ਉੱਤੇ ਆਪਣੇ ਆਪ ਨੂੰ ਖਤਮ ਕਰ ਲਵੇਗਾ, ਉਹ ਮਾੜੀ ਜਿਹੀ ਗੱਲ ਉੱਤੇ ਆਪਣੇ ਆਪ ਨੇ ਆਪਣੇ ਈਮਾਨ ਨੂੰ ਵੇਚ ਕੇ ਦੂਜਿਆਂ ਦੇ ਹੱਥਾਂ ਦੇ ਵਿੱਚ ਵਿਕ ਜਾਵੇਗਾ। ਅੱਜ ਇਦਾਂ ਹੀ ਹੈ, ਟਕੇ ਟਕੇ ਦੇ ਉੱਤੇ ਸਾਡੇ ਲੀਡਰ ਅੱਜ ਵਿਕਦੇ ਪਏ ਨੇ। ਇਦਾਂ ਹੀ ਹੈ, ਧਰਮ ਨੂੰ, ਸਿੱਖ ਧਰਮ ਨੂੰ, ਸਿੱਖ ਸਿਧਾਂਤਾਂ ਨੂੰ ਅੱਜ ਛਿੱਕੇ ਚਾੜ੍ਹ ਦਿੱਤਾ ਇਹਨਾਂ ਬਾਬਿਆਂ ਨੇ। ਪਹਿਰਾਵਾ ਧਰਮ ਦਾ ਪਹਿਨਿਆ ਹੋਇਆ ਵਾ, ਚੋਲਾ ਧਰਮ ਦਾ ਪਹਿਨਿਆ ਹੋਇਆ, ਪਰ ਗੱਲ ਉਹਨਾਂ ਦੀ ਕਰਦੇ ਹਨ, ਹੱਕ ਉਹਨਾਂ ਦੇ ਵਿੱਚ ਬੋਲਦੇ ਹਨ।
ਜਿਹੜੇ ਸਿੱਖੀ ਨੂੰ ਮਲੀਨ ਕਰਨ ਤੇ ਤਿਆਰ ਬਰ ਤਿਆਰ ਪੱਬਾਂ ਭਾਰ ਹੋ ਕੇ ਬੈਠੇ। ਬੀਬੀ ਬਾਨੋ ਕਹਿੰਦੀ, ਜਿੱਧਰ ਵੀ ਜਾਵੇਂਗਾ ਤੇਰੀ ਜੈ ਜੈਕਾਰ ਹੀ ਹੋਊਗੀ ਹਰੀ ਸਿੰਘ ਨਲਵਾ, ਤੇਰੇ ਵਰਗਾ ਦਿਲ ਕਿਹਦੇ ਕੋਲੇ ਹੈ? ਤੇ ਮੈਨੂੰ ਵੀ ਮਾਣ ਆ, ਬੀਬੀ ਬਾਨੋ ਕਹਿੰਦੀ ਕਿ ਮੈਂ ਸਰਦਾਰ ਹਰੀ ਸਿੰਘ ਨਲਵੇ ਦੀ ਧਰਮ ਦੀ ਬੋਲੀ ਹੋਈ ਮਾਂ ਆ ਤੇ ਇਹ ਧਰਮ ਦਾ ਮੇਰਾ ਪੁੱਤਰ ਬਣਿਆ। ਇਹ ਕਿਰਦਾਰ ਸੀ ਸਾਡੇ ਉਹਨਾਂ ਸਿੱਖ ਸਰਦਾਰਾਂ ਦੇ ਜਿਨ੍ਹਾਂ ਨੇ ਦਰਾ ਖੈਬਰ ਤੱਕ ਜਾ ਕੇ ਪਠਾਣਾਂ ਦੇ ਰਾਹ ਰੋਕੇ। ਅੱਜ ਪੰਜਾਬ ਉਜੜਿਆ। ਪੰਜਾਬ ਕਾਹਦਾ ਉਜੜਿਆ? ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਨੇ ਉਹ ਸੰਤਾਪ ਭੋਗਿਆ ਵੀ ਸਦੀਆਂ ਤੱਕ ਮਾਰ ਝੱਲਦਾ ਪਿਆ। ਅੱਜ ਵੀ ਪੰਜਾਬ ਆਪਣੇ ਪੈਰਾਂ ਤੇ ਖੜ ਨਹੀਂ ਸਕਿਆ। ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਮੈਂ ਬਹੁਤਾਂਤ ਮਹਾਰਾਜੇ ਰਣਜੀਤ ਸਿੰਘ ਹੋਣਾਂ ਦੀ ਉਦਾਹਰਣ ਦਿੰਦਾ ਹੁੰਦਾ ਤਕਰੀਬਨ ਜ਼ਿਆਦਾਤਰ, ਕਿਉਂਕਿ ਸਿੱਖ ਮਿਸਲਾਂ ਤੋਂ ਬਾਅਦ, ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਤੋਂ ਬਾਅਦ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਬਾਅਦ ਅਗਰ ਕਿਸੇ ਨੇ ਆਪਣੇ ਰਾਜ ਦੀ ਗੱਲ ਕੀਤੀ ਹੈ, ਉਹ ਦੋ ਜਰਨੈਲ ਹੋਏ ਹਨ ਜੀ ਜ਼ਿਆਦਾ, ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਮਹਾਰਾਜਾ ਰਣਜੀਤ ਸਿੰਘ ਜੀ। ਯੋਗਦਾਨ ਸਾਰਿਆਂ ਦਾ ਰਿਹਾ ਵਾ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਹੋਣੀ ਜਿਨ੍ਹਾਂ ਨੇ ਦਿੱਲੀ ਨੂੰ ਫਤਿਹ ਕੀਤਾ। ਯੋਗਦਾਨ ਤੇ ਅਨੇਕਾਂ ਗੁਰਸਿੱਖ ਪਿਆਰਿਆਂ ਦਾ ਰਿਹਾ ਵਾ। ਯੋਗਦਾਨ ਤੇ ਸ਼ਾਮ ਸਿੰਘ ਅਟਾਰੀ ਜੀ ਵਰਗਿਆਂ ਦਾ ਰਿਹਾ। ਮਹਾਰਾਜਾ ਦਲੀਪ ਸਿੰਘ ਇੰਗਲੈਂਡ ਤੋਂ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਨੂੰ ਜਦੋਂ ਮਿਲਦਾ ਹੈ, ਉਸ ਤੋਂ ਬਾਅਦ ਸਿੱਖ ਰਾਜ ਨੂੰ ਪ੍ਰਾਪਤ ਕਰਨ ਦੇ ਲਈ ਜਦੋਜਹਿਦ ਕਰਦਾ ਸਰਦਾਰ ਸੋਹਣ ਸਿੰਘ ਸ਼ੀਤਲ ਢਾਡੀ। ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ, ਇਹ ਕਿਤਾਬਾਂ ਪੜ੍ਹ ਲਿਓ ਦੋਨੋਂ ਜਾਣੀਆਂ। ਦੋ ਕਿਤਾਬਾਂ ਨੇ ਉਹਨਾਂ ਦੇ ਲਿਖੀਆਂ, ਕਿਤਾਬਾਂ ਵੈਸੇ ਬਹੁਤ ਨੇ ਹੋਰ ਵੀ, ਪਰ ਸਿੱਖ ਰਾਜ ਕਿਵੇਂ ਬਣਿਆ ਤੇ ਕਿਵੇਂ ਗਿਆ ਕਦੇ ਪੜ੍ਹ ਕੇ ਵੇਖੋ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ, ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਕਿੱਦਾਂ ਲਵਾਰਸ ਹੋ ਕੇ ਹੁਣ ਬੈਠੇ। ਗੁਰੂ ਕਿਰਪਾ ਕਰੇ ਵੀ ਅਸੀਂ ਮਹਾਰਾਜ ਦੀ ਅਗਵਾਈ ਲਈਏ, ਕਿਸੇ ਦੇਹਧਾਰੀ ਪਖੰਡੀ ਦੀ ਅਗਵਾਈ ਨਾ ਲਈਏ। ਅਗਲੇ ਮਹਿੰਗੀਆਂ ਮਹਿੰਗੀਆਂ ਡਿਫੈਂਡਰ ਗੱਡੀਆਂ ਤੇ ਘੁੰਮਦੇ ਫਿਰਦੇ ਨੇ, ਕਦੇ ਆਵਾਜ਼ ਪੰਜਾਬ ਦੇ ਹੱਕ, ਸਿੱਖੀ ਦੇ ਹੱਕ ਵਿੱਚ ਕਦੇ ਉਹ ਬੁਲੰਦ ਨਹੀਂ ਕਰਦੇ, ਕਦੇ ਵੀ ਨਹੀਂ ਉਹ ਬੁਲੰਦ ਕਰਦੇ। ਪਹਿਰਾਵੇ ਤੁਸੀਂ ਉਹਨਾਂ ਦੇ ਵੇਖੋ, ਡਿਫੈਂਡਰ ਗੱਡੀਆਂ ਦੇ ਉੱਤੇ ਉਹ ਘੁੰਮਦੇ ਫਿਰਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਦੇਸ਼ਾਂ ਵਿਦੇਸ਼ਾਂ ਦੇ ਮਹਿੰਗੇ ਟੂਰ ਉਹ ਲਾਉਂਦੇ ਫਿਰਦੇ ਨੇ। ਮਜਾਲ ਹੈ ਕਿ ਪੰਜਾਬ ਦੇ ਵਿੱਚ ਹੁੰਦੀ ਧੱਕੇਸ਼ਾਹੀ ਦੇ ਖਿਲਾਫ ਉਹ ਬੋਲ ਜਾਣ, ਸਿੱਖੀ ਦੇ ਪ੍ਰਚਾਰ ਵਾਸਤੇ ਕੁਛ ਕਰ ਜਾਣ। ਆਪਣੇ ਆਪ ਨੂੰ ਕਹਿਣਗੇ, ਕਹਾਉਣਗੇ ਵੀ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਪਰ ਮੈਨੂੰ ਲੱਗਦਾ ਵਾ ਪ੍ਰਚਾਰ ਦੇ ਨਾਲੋਂ ਜ਼ਿਆਦਾ ਉਹ ਆਪਣਾ ਫੈਸ਼ਨ ਅਤੇ ਡਰਾਮਾ ਕਰਦੇ ਨੇ। ਆਓ ਮਹਾਰਾਜ ਨੂੰ ਸਤਿਗੁਰਾਂ ਦੇ ਕੋਲੋਂ ਆਪਾਂ ਇਜਾਜ਼ਤ ਲੈ ਕੇ ਇਹ ਗੱਲ ਪੁੱਛੀਏ, ਮਹਾਰਾਜ ਆਪ ਜੀ ਕਿਰਪਾ ਕਰੋ ਤਾਂ ਕਿ ਕੌਮ ਜਿਹੜੀ ਹੈ ਦੁਬਾਰੇ ਆਪਣੇ ਪੈਰਾਂ ਤੇ ਖੜੀ ਹੋ ਸਕੇ। ਮਹਾਰਾਜ ਨੇ ਕਿਹਾ ਵੀ ਸੰਤ ਕੇ ਨਿੰਦਕ ਕੋ ਸਦਾ, ਮਹਾਰਾਜ ਨੇ ਦਇਆ ਕੀਤੀ, ਸੰਤ ਕਾ ਦੋਖੀ ਸਦਾ ਅਪਵਿੱਤਰ। ਸਾਹਿਬ ਜੀ ਕਹਿੰਦੇ ਵੀ ਗੁਰੂ ਦਾ ਜਿਹੜਾ ਦੋਖੀ ਹੈ ਨਾ, ਉਹ ਅਪਵਿੱਤਰ ਰਹਿੰਦਾ ਵਾ। ਆਓ ਸਰਦਾਰ ਹਰੀ ਸਿੰਘ ਨਲਵੇ ਵਰਗੇ ਆਪਣੇ ਕਿਰਦਾਰ ਬਣਾਈਏ ਵੀ ਲੋਕ ਸਾਡੇ ਉੱਤੇ ਮਾਣ ਕਰਨ। ਸਰਦਾਰ ਜੱਸਾ ਸਿੰਘ ਰਾਮਗੜੀਆ ਵਰਗਾ ਕਿਰਦਾਰ ਬਣਾ ਕੇ ਰੱਖੇ। ਮਹਾਰਾਜ ਨੇ ਅੱਗੇ ਕਿਹਾ, ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ। ਜਿਹੜਾ ਗੁਰੂ ਦਾ ਦੋਖੀ ਹੈ ਨਾ, ਉਹ ਕਿਸੇ ਦਾ ਮਿੱਤਰ ਨਹੀਂ ਹੈ। ਗੁਰੂ ਦਾ ਦੋਖੀ ਪਤਾ ਨਹੀਂ ਕਦੋਂ ਕਿਹੜੇ ਵੇਲੇ ਕਿਹਨੂੰ ਧੋਖਾ ਦੇ ਜਾਵੇ, ਭਰੋਸਾ ਥੋੜਾ ਵਾ। ਮਹਾਰਾਜ ਨੇ ਅੱਗੇ ਦਇਆ ਕੀਤੀ, ਸੰਤ ਕੇ ਦੋਖੀ ਕਉ ਡਾਨ ਲਾਗੇ, ਸੰਤ ਕੇ ਦੋਖੀ ਕਉ ਸਭ ਤਿਆਗੇ। ਮਹਾਰਾਜ ਪਾਤਸ਼ਾਹ ਕਹਿੰਦੇ ਉਹ ਦੁਖੀ ਹੁੰਦਾ ਹੈ, ਉਹਨੂੰ ਡੰਨ ਲੱਗਦਾ ਹੈ। ਸੰਤ ਦੇ ਦੋਖੀ ਨੂੰ, ਗੁਰੂ ਦੇ ਦੋਖੀ ਨੂੰ ਪਾਤਸ਼ਾਹ ਕਹਿੰਦੇ ਵੀ ਦੁਨੀਆ ਵਾਲੇ ਵੀ ਮੂੰਹ ਨਹੀਂ ਲਾਉਂਦੇ। ਗੁਰੂ ਨੇ ਤਾਂ ਗੁਰੂ ਦੇ ਦਰ ਤੋਂ ਤੇ ਫਿਟਕਾਰਾਂ ਪੈਣੀਆਂ ਹੀ ਪੈਣੀਆਂ ਨੇ, ਪਰ ਮਾਲਕ ਜੀ ਕਹਿੰਦੇ ਵੀ ਸੰਤ ਦੇ, ਪਰਮਾਤਮਾ ਦੇ ਦੋਖੀ ਨੂੰ ਸੰਸਾਰ ਵੀ ਮੂੰਹ ਨਹੀਂ ਲਾਉਂਦਾ। ਆਓ ਹਮੇਸ਼ਾ ਗੁਰੂ ਦੇ ਪਿਆਰੇ ਬਣ ਕੇ ਰਹੀਏ, ਪਿਆਰੇ ਸਿੱਖ ਬਣੀਏ। ਮਹਾਰਾਜ ਨੇ ਅੱਗੇ ਕਿਰਪਾ ਕੀਤੀ, ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਬਿਕਾਰੀ। ਪਾਤਸ਼ਾਹ ਜੀ ਕਹਿੰਦੇ ਵੀ ਗੁਰੂ ਤੋਂ ਟੁੱਟਿਆ ਹੋਇਆ ਇਨਸਾਨ ਹੰਕਾਰ ਦਾ ਭਰਿਆ ਰਹਿੰਦਾ ਹੈ। ਤੇ ਮਹਾਰਾਜ ਨੇ ਬਚਨਾਂ ਦੇ ਨਾਲ ਸਮਝਾਇਆ, ਹਰ ਜੀਉ ਹੰਕਾਰ ਨਾ ਭਾਵਈ। ਮਹਾਰਾਜ ਕਹਿੰਦੇ ਵੀ ਗੁਰੂ ਨੂੰ ਹੰਕਾਰ ਨਹੀਂ ਚੰਗਾ ਲੱਗਦਾ। ਪਰ ਪਾਤਸ਼ਾਹ ਨੇ ਇੱਕ ਥਾਂ ਤੇ ਹੋਰ ਵੀ ਸਮਝਾਈ ਕਿਰਪਾ ਕਰਦਿਆਂ ਗੱਲ। ਮਹਾਰਾਜ ਕਹਿੰਦੇ ਵੀ ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਮਹਾਰਾਜ ਕਹਿੰਦੇ ਵੀ ਠੀਕ ਆ, ਹਉਮੈ ਹੰਕਾਰ ਇੱਕ ਬੜਾ ਡੂੰਘਾ ਵੱਡਾ ਰੋਗ ਆ, ਪਰ ਜੇ ਕਿਤੇ ਗੁਰੂ ਦਾ ਸ਼ਬਦ ਕਮਾ ਲਈਏ ਨਾ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਮਹਾਰਾਜ ਕਹਿੰਦੇ ਵੀ ਠੀਕ ਆ, ਉਹਦਾ ਇਲਾਜ ਵੀ ਹੈ। ਤੇ ਸਤਿਗੁਰਾਂ ਨੇ ਇਲਾਜ ਵੀ ਇਸੇ ਹੀ ਪੰਕਤੀ ਦੇ ਨਾਲ ਦੱਸਿਆ। ਮਹਾਰਾਜ ਕਹਿੰਦੇ ਵੀ ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਜੇ ਕਿਤੇ ਗੁਰੂ ਦਾ ਸ਼ਬਦ ਕਮਾ ਲਿਆ ਜਾਵੇ, ਗੁਰੂ ਦਾ ਸਿਧਾਂਤ ਕਮਾ ਲਿਆ ਜਾਵੇ, ਤੇ ਪਾਤਸ਼ਾਹ ਕਹਿੰਦੇ ਹਉਮੈ ਦਾ ਰੋਗ ਵੀ ਸਦਾ ਸਦਾ ਦੇ ਲਈ ਸਾਡੇ ਹਿਰਦਿਆਂ ਚੋਂ ਮਿਟ ਜਾਂਦਾ। ਆਓ ਮਹਾਰਾਜ ਨੂੰ ਬੇਨਤੀ ਕਰੀਏ ਵੀ ਪਾਤਸ਼ਾਹ ਜੀ ਤੁਹਾਡੇ ਸ਼ਬਦਾਂ ਦੇ ਨਾਲ ਸਾਡੀ ਸਾਂਝ ਬਣੀ ਰਵੇ, ਸ਼ਬਦ ਤੋਂ ਭਾਵ ਹੈ ਸਿਧਾਂਤ ਦੇ ਨਾਲ। ਤੇ ਮਹਾਰਾਜ ਕਹਿੰਦੇ ਸੰਤ ਕਾ ਦੋਖੀ ਮਹਾ ਹੰਕਾਰੀ, ਹੰਕਾਰੀ ਲੋਕ ਜਿਹੜੇ ਨੇ ਉਹ ਹੰਕਾਰ ਦੇ ਵਿੱਚ ਇੰਨੇ ਗਰਸੇ ਜਾਂਦੇ ਨੇ। ਪਾਤਸ਼ਾਹ ਕਹਿਣ ਲੱਗੇ ਵੀ ਹੰਕਾਰੀ ਬੰਦਾ ਬੋਲਣ ਲੱਗਿਆਂ ਵੀ ਕੁਝ ਨਹੀਂ ਵੇਖਦਾ, ਡੀਂਗਾਂ ਮਾਰਦਾ ਉੱਚੀਆਂ ਉੱਚੀਆਂ। ਸੰਤ ਕਾ ਦੋਖੀ ਸਦਾ ਬਿਕਾਰੀ, ਉਹ ਹਮੇਸ਼ਾ ਭੈੜੇ ਹੀ ਕੰਮ ਕਰਦਾ ਹੈ, ਬੇਕਾਰ ਹੋਇਆ ਰਹਿੰਦਾ। ਅੱਗੇ ਸਾਹਿਬ ਨੇ ਕਿਹਾ ਵੀ ਸੰਤ ਕਾ ਦੁਖੀ ਜਨਮੈ ਮਰੈ, ਸੰਤ ਕੀ ਦੁੱਖ ਨਾ ਸੁੱਖ ਤੇ ਟਰੈ। ਜੰਮਣ ਮਰਨ ਦੇ ਗੇੜ ਵਿੱਚ ਰਹਿੰਦਾ। ਸੁੱਖ ਵੀ ਮਹਾਰਾਜ ਪਾਤਸ਼ਾਹ ਕਹਿੰਦੇ ਜਿੰਨਾ ਮਰਜ਼ੀ ਪੈਸਾ ਹੋਵੇ, ਕਦੇ ਸੁੱਖ ਨਹੀਂ ਉਹਦੀ ਜ਼ਿੰਦਗੀ ਦੇ ਵਿੱਚ ਰਹਿੰਦਾ। ਸੰਤ ਕੀ ਦੁੱਖ ਨਾ ਸੁੱਖ ਤੇ ਟਰੈ, ਸੰਤ ਕੀ ਦੁੱਖ ਨਾ। ਮਹਾਰਾਜ ਕਹਿੰਦੇ ਵੀ ਗੁਰੂ ਦਾ ਜਿਹੜਾ ਦੋਖੀ ਹੈ ਨਾ, ਉਹ ਹਮੇਸ਼ਾ ਸੁੱਖਾਂ ਤੋਂ ਵੀ ਪਰੇ ਪਰੇ ਰਹਿੰਦਾ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਸਾਹਿਬ ਜੀ ਕਹਿੰਦੇ ਵੀ ਗੁਰੂ ਦਾ ਜਿਹੜਾ ਦੋਖੀ ਹੋਵੇਗਾ, ਉਹਦੇ ਵਾਸਤੇ ਸੰਸਾਰ ਵਿੱਚ ਵੀ ਕੋਈ ਜਗ੍ਹਾ ਨਹੀਂ ਤੇ ਪਰਮਾਤਮਾ ਦੇ ਚਰਨਾਂ 'ਚ ਵੀ ਕੋਈ ਜਗ੍ਹਾ ਨਹੀਂ। ਤੇ ਅੱਗੇ ਸਾਹਿਬ ਨੇ ਕਿਹਾ ਵੀ ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਹਾਂ, ਜੇ ਗੁਰੂ ਸਾਹਿਬ ਕਿਰਪਾ ਕਰ ਦੇਣ ਤੇ ਪਾਤਸ਼ਾਹ ਜੀ ਦੀ ਦਇਆ ਦੇ ਨਾਲ ਮਹਾਰਾਜ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਹਨ। ਤੇ ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਹੋਣਾਂ ਨੇ ਆਪਣੇ ਚਰਨਾਂ ਦੇ ਨਾਲ ਜੋੜਿਆ ਵਾ, ਤੇ ਮਹਾਰਾਜ ਦੀ ਦਇਆ ਦੇ ਨਾਲ ਉਹ ਲੋਕ ਸਦਾ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਕੇ ਗਏ ਹਨ। ਭੁੱਲ ਚੁੱਕ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।